ਠੀਕ ਹੈ ਨਾ, ਤੁਸੀਂ ਧੰਦਾ ਕਰਨ ਵਾਲੀਆਂ ਵਾ, ਤੁਸੀਂ ਧੰਦਾ ਕਰਦੀਆਂ ਜੋ, ਠੀਕ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ, ਮੇਰੀ ਤੁਹਾਡੇ ਨਾਲ ਗੱਲ ਇਹ ਹੋਈ ਸੀਗੀ, ਮੈਂ ਤੀਹ ਤਰੀਕ ਤੱਕ ਖਾਲੀ ਕਰਕੇ ਚਲੇ ਜਾਣਾ ਵੀਰੇ। ਐਸਓਚ ਕਹਿੰਦਾ ਤੁਸੀਂ ਅਵਾਰਾ ਹੈਗੀਆਂ ਵਾ, ਅਵਾਰਾ ਹੈਗੀਆਂ ਵਾ। ਨਾਲ ਮੁੰਡਾ ਕਹਿੰਦਾ ਮੈਂ ਇਹਦੀ ਕੰਪਲੇਂਟ ਲਿਖਾਵਣ ਆਇਆ ਕੁੜੀ ਦੀ, ਕਹਿੰਦਾ ਅਵਾਰਾ ਹੈਗੀਆਂ ਵਾ, ਇਹਨਾਂ ਨੂੰ ਕਹੋ ਜਿੰਨੀ ਜਲਦੀ ਹੋ ਸਕਦਾ ਸਮਾਨ ਚੱਕ ਦੇ।
ਕਾ ਛੇ ਜਣੇ ਸੀਗੇ ਤੇ ਧੱਕਾ ਮਾਰਿਆ, ਧੱਕਾ ਮਾਰ ਕੇ ਅੰਦਰ ਆ ਗਏ, ਅੰਦਰ ਆ ਗਏ, ਅੰਦਰ ਆ ਕੇ ਪਹਿਲਾਂ ਸਾਡੇ ਮਾਰ ਕੁੱਟ ਕੀਤੀ ਉਹਨਾਂ ਨੇ, ਫਿਰ ਸਾਡੇ ਨਾਲ ਕੱਪੜੇ ਵੀ ਲਵਾ- ਲਾਏ ਸਾਡੇ, ਫਿਰ ਸਾਡੇ ਨਾਲ ਗਲਤ ਕੰਮ ਵੀ ਕੀਤਾ, ਫੋਨ ਫਾਨ ਸਭ ਖੋਹ ਲਿਆ। ਸਾ- ਸਾਨੂੰ ਘੜੀਸ ਕੇ ਫਿਰ ਉਸ ਤੋਂ ਬਾਅਦ ਨੀਚੇ ਲੈ ਗਏ। ਜਦ ਸਭ ਕੁਝ ਹੋ ਗਿਆ, ਕੁੱਟਿਆ ਉਹਨਾਂ ਨੇ, ਉੱਤੇ ਸਭ ਗਲਤ ਕੰਮ ਕੀਤਾ, ਘੜੀਸ ਕੇ ਤੇ ਮੂੰਹ ਬੰਦ ਕਰਕੇ ਨੀਚੇ ਨੂੰ ਲੈ ਗਏ। ਇਹਨਾਂ ਨੇ ਆਪਣੇ ਪਿਛਲੇ ਰੂਮ 'ਚ, ਨੀਚੇ ਵਾਲੇ ਇੱਕਦਮ ਸਾਈਡ ਤੇ ਰੂਮ ਆ, ਉੱਥੇ ਕੋਈ ਆਵਾਜ਼ ਨਹੀਂ ਜਾਂਦੀ ਬਾਹਰ। ਇਹਨਾਂ ਨੇ ਉੱਥੇ ਜਾ ਕੇ ਤੇ ਸਾਨੂੰ ਉੱਥੇ ਜਾ ਕੇ ਉੱਥੇ ਖਿਲਾਰੀ ਰੱਖਿਆ ਵੀ ਸਾਡੇ ਬੇਸਬਾਲ ਦੇ ਡੰਡੇ ਸਿਰ 'ਚ ਮਾਰੇ, ਕੰਨ ਤੇ ਮਾਰੇ ਮੇਰੇ, ਤੇ ਕੰਨ ਹਲੇ ਤੱਕ ਨਹੀਂ ਚੱਲਦਾ ਪਿਆ ਮੇਰਾ। ਜਿਹੜਾ ਕੁੜੀ ਮਾਲਕ ਮਕਾਨ ਆ ਨਾ, ਕੁੜੀ ਦਾ ਹਸਬੈਂਡ ਆ, ਉਹਨੇ ਗਾਂਹ ਅੱਗੇ ਮੁੰਡੇ ਬੁਲਾਏ ਹੋਏ ਸੀਗੇ। ਕਿਰਾਇਆ ਅਸੀਂ ਦਿੰ- ਦਿੰਨੇ ਸੀਗੇ, ਠੀਕ ਆ। ਸਾਨੂੰ ਕਹਿੰਦੇ ਖਾਲੀ ਕਰ ਦਿਓ। ਅਸੀਂ ਕਿਹਾ ਕਿ ਕੋਈ ਨਾ, ਸਾਨੂੰ ਤੀਹ ਤਰੀਕ ਤੱਕ ਦਾ ਟਾਈਮ ਦੇਵੋ, ਅਸੀਂ ਮਕਾਨ ਲੱਭਦੇ ਪਏ ਆ, ਅਸੀਂ ਖਾਲੀ ਕਰ ਦਾਂਗੇ।
ਠੀਕ ਹੈ, ਬੰਦਾ ਬੁਲਾ ਕੇ ਕੈਮਰਾ ਲਵਾਤਾ ਸਾਡੇ ਰੂਮ ਦਾ ਇੱਕ ਦਿਨ ਪਹਿਲਾਂ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜਿੰਨੇ ਚਾਰ ਮੁੰਡੇ ਸੀਗੇ ਨਾ, ਮੈਨੂੰ ਕਹਿ ਰਿਹਾ ਦਰ- ਅੰਦਰ ਕੌਣ ਆ? ਮੈਂ ਕਿਹਾ ਵੀਰ ਜੀ, ਅਸੀਂ ਅੰਦਰ ਦੋਵੇਂ ਲੇਡੀਜ਼, ਅਸੀਂ ਦਰਵਾਜ਼ਾ ਨਹੀਂ ਖੋਲ ਸਕਦੇ। ਲੱਤਾਂ ਮਾਰ ਕੇ ਇਹਨਾਂ ਨੇ ਆ ਕੇ ਬੈੱਡ ਦੇ ਉੱਪਰ ਪਹਿਲਾਂ ਮੇਰੇ ਥੱਪੜ ਮਾਰੇ, ਠੀਕ ਹੈ, ਫਿਰ ਇਹਦੇ ਮਾਰੇ, ਫਿਰ ਉਹ ਘੜੀਸ ਦੇ ਥੱਲੇ ਲੈ ਕੇ ਆਏ, ਆਪਣੇ ਥੱਲੇ ਵਾਲੇ ਕਮਰੇ 'ਚ ਗਏ, ਠੀਕ ਹੈ, ਸਾਰੇ ਲਾਸਟ ਕਮਰਿਆਂ 'ਚ ਲੈ ਕੇ ਗਏ ਆ ਪਿੱਛੇ, ਠੀਕ ਹੈ। ਉੱਥੇ ਬਿਠਾ ਕੇ ਇਹਨਾਂ ਨੇ ਥੱਪੜ ਮਾਰ ਮਾਰ ਕੇ ਵੀਡੀਓ ਬਣਵਾਈਆਂ। ਮੈਂ ਵੀਰੇ ਵੀਰ ਜੀ ਕਹਿ ਕੇ ਗੱਲ ਕਰ ਰਹੀ ਹਾਂ ਵੀਰੇ, ਇਹਨਾਂ ਨੇ ਬਹੁਤ ਗਲਤ ਕੀਤਾ ਵੀਰੇ। ਸਾਡੇ ਸਾਰੇ ਕੱਪੜੇ ਲਵਾ ਕੇ ਵੀਰੇ ਉਹਨਾਂ ਨੇ, ਠੀਕ ਹੈ ਨਾ, ਸਾਡੇ ਮੂੰਹ 'ਚ ਡਰਿੰਕ ਤੱਕ ਦਿੱਤੀ ਆ, ਠੀਕ ਹੈ ਨਾ, ਡਰਿੰਕ ਪੀਓ ਤੁਸੀਂ, ਡਰਿੰਕ ਪੀਓ, ਬੀੜੀ ਪੀਓ ਤੁਸੀਂ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮੇਰਾ ਸੀ। ਇਸ ਸਮੇਂ ਸਿਵਲ ਹਸਪਤਾਲ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਦੋ ਲੜਕੀਆਂ ਆਪਣਾ ਮੈਡੀਕਲ ਕਰਾਉਣ ਦੇ ਲਈ ਪਹੁੰਚੇ ਨੇ। ਦੱਸ ਦਈਏ, ਬੀਤੀ ਰਾਤ ਜੋ ਏ ਏਟਾਈ ਰੋ ਏਟੀ ਏਟੀਆਈ ਰੋਡ ਦੇ ਵਿੱਚ ਜਿਹੜੀ ਹੈ ਕਿ ਉਹ ਅ, ਦੋ ਲੜਕੀਆਂ ਰਹਿੰਦੀਆਂ ਸੀ ਕਿਰਾਏ ਤੇ, ਲੇਕਿਨ ਉਸ ਦੇ ਵੱਲੋਂ ਅ, ਮਕਾਨ ਮਾਲਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਕੁਝ ਬਦਮਾਸ਼ ਬੁਲਾ ਕੇ ਲੜਕੀਆਂ ਦੇ ਨਾਲ ਜਿਹੜਾ ਆ ਦੁਸ਼ਕਰਮ ਕੀਤਾ ਗਿਆ। ਲੇਕਿਨ ਪੂਰਾ ਮਾਮਲਾ ਕੀ ਹੈ, ਅਸੀਂ ਦੋ ਲੜਕੀਆਂ ਤੋਂ ਹੀ ਜਾਣਾਂਗੇ, ਪੂਰਾ ਮਾਮਲਾ ਸੁਣਾਵਾਂਗੇ ਤੁਹਾਨੂੰ Prime Savera News ਦੇ ਨਾਲ। ਅਕਸਰ ਲੜਕੀਆਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ Prime Savera News ਰਾਹੀਂ।
ਸਰ, ਅਸੀਂ ਨਾ ਰਾਤੀ ਗਏ ਸੀਗੇ ਮੰਮੀ ਦਾ ਪਤਾ ਲੈਣ। ਮੇਰੇ ਮੰਮੀ ਸੀਗੇ ਉਹ, ਅਮ, ਮੇਰੇ ਮੰਮੀ ਹਸਪੀਟਲ ਉੱਥੇ ਹਸਪੀਟਲ ਦੇ ਮਤਲਬ ਪੈਰਾਲਾਈਜ਼ ਹੋਇਆ ਸੀਗਾ, ਉਹਨਾਂ ਦਾ ਪਤਾ ਲੈਣ ਗਏ ਸੀਗੇ ਅਸੀਂ, ਠੀਕ ਆ।
ਇਹਨਾਂ ਦੀ ਮੰਮੀ
ਅਸੀਂ ਉਹਨਾਂ ਦਾ ਪਤਾ ਲੈਣ ਗਏ, ਸਾਨੂੰ ਆਂਦਿਆਂ ਨੂੰ ਹੋ ਗਿਆ, ਮੰਮੀ ਹੁਣੀ ਰੋਟੀ ਪਾਣੀ ਬਣਾਉਣ ਲੱਗ ਗਏ, ਠੀਕ ਆ। ਆਂਦਿਆਂ ਨੂੰ ਹੋ ਗਿਆ ਥੋੜਾ ਟਾਈਮ, ਠੀਕ ਆ। ਅਸੀਂ ਪੂਰੇ ਗਿਆਰਾਂ ਵਜਦਿਆਂ ਨੂੰ ਘਰੇ, ਆਟੋ ਆਟੋ ਵਾਲਾ ਸਾਨੂੰ ਮਿਲਿਆ ਨਹੀਂ। ਅਸੀਂ ਤੁਰਦਿਆਂ ਤੁਰਦਿਆਂ ਰੋੜਾ ਪੈਲਸ ਤੋਂ ਠੀਕ ਆ, ਅ, ਘਰ ਨੂੰ ਪਹੁੰਚਦੀਆਂ ਪਈਆਂ ਸੀਗੀਆਂ, ਠੀਕ ਆ। ਸਾਨੂੰ ਦਸ ਪੰਦਰਾਂ ਮਿੰਟ ਉੱਥੇ ਲੱਗ ਗਏ, ਠੀਕ ਆ। ਘਰੇ ਜਿੱਦਾਂ ਹੀ ਪਹੁੰਚੀਆਂ ਵਾ ਤੇ ਇਹਨਾਂ ਨੂੰ ਕਿੰਨਾ ਟਾਈਮ ਅਸੀਂ ਬੈਲ ਖੜਕਾਉਂਦੇ ਰਹੇ, ਦਰਵਾਜ਼ਾ ਖੜਕਾਇਆ। ਅਸੀਂ ਕਿਹਾ ਅੰਦਰ ਲੇਡੀਜ਼ ਰੋਜ਼ ਸੌਂਦੇ ਆ ਇੱਕ, ਠੀਕ ਆ। ਅਸੀਂ ਤਾਂ ਕਿਹਾ ਲੇਡੀਜ਼ ਸੁੱਤੇ ਹੋਣੇ ਆ ਤੇ ਕੀ ਮਤਲਬ ਲੇਡੀਜ਼ ਨੂੰ ਉਠਾ ਲੈਂਦੇ ਆ ਨਾ।
ਵੀ ਲੇਡੀਜ਼ ਨੂੰ ਉਠਾ ਲੈਂਦੇ ਅਸੀਂ, ਵੀ ਲੇਡੀਜ਼ ਨੂੰ ਉਠਾ ਲੈਂਦੇ ਅਸੀਂ, ਠੀਕ ਹੈ।
ਮੈਂ ਮੈਂ ਟ- ਮੈਂ ਕਿਹਾ ਮੈਂ ਕਿਹਾ ਕਿ ਚਲੋ ਅ, ਰੋਜ਼ ਤਾਲਾ ਫਸਿਆ ਹੁੰਦਾ ਵਾ, ਤੇ ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਮੈਂ ਕਿਹਾ ਦੀਦੀ ਤਾਲਾ ਫਸਿਆ ਹੋਇਆ ਵਾ, ਮੈਂ ਮਤਲਬ ਜਾ ਕੇ ਖੋਲ ਲੈਂਦੀ ਆ ਟੱਪ ਕੇ, ਹਨਾ। ਤੇ ਮਤਲਬ ਮੈਂ ਟੱਪ ਕੇ ਤਾਲਾ ਦੇਖਿਆ ਤੇ ਅੰਦਰੋਂ ਤਾਲਾ ਲੱਗਾ ਹੋਇਆ ਸੀਗਾ। ਸਾਨੂੰ ਨਹੀਂ ਸੀ ਪਤਾ ਕਿ ਉਸ ਦਿਨ ਲੇਡੀਜ਼ ਨਹੀਂ ਸੀਗੇ ਕੱਲ ਰਾਤੀ ਤੇ ਕੀ ਅੰਦਰ ਇਹਨਾਂ ਨੇ ਮੁੰਡਾ ਮੁੰਡੇ ਰੱਖੇ ਹੋਏ। ਜਿੱਦਾਂ ਹੀ ਮੈਂ ਅੰਦਰੋਂ ਨਿਕਲੀ ਆ, ਮਤਲਬ ਅੰਦਰੋਂ ਟੱਪੀ ਆ ਉੱਤੋਂ, ਤੇ ਉੱਦਾਂ ਹੀ ਨਾ ਮੁੰਡੇ ਨੇ ਮੈਨੂੰ ਪਿੱਛੋਂ ਫੜ ਲਿਆ, ਠੀਕ ਆ। ਪਿੱਛੋਂ ਫੜ ਕੇ ਨਾ ਤੇ ਇਨ- ਇਹਨਾਂ ਨੇ ਇਹ ਨਾਲ ਹੀ ਇਹ ਟੱਪੇ ਆਏ। ਇਹਨਾਂ ਨੇ ਮੈਨੂੰ ਫੋਨ ਫੜਾਇਆ ਆਪਣਾ ਤੇ ਲਿਫਾਫਾ ਫੜਾਇਆ। ਉਹਨਾਂ ਨੇ ਫੋਨ ਵੀ ਖੋਹ ਲਿਆ ਹੱਥੋਂ ਤੇ ਲਿਫਾਫਾ ਵੀ ਖੋਹ ਲਿਆ ਹੈਂ। ਇਹ ਟੱਪੇ ਇਹਨਾਂ ਨੇ, ਅਸੀਂ ਦੋਨਾਂ ਨੇ ਧੱਕਾ ਮਾਰ ਕੇ ਉੱਤੇ ਚਲੇ ਗਈਆਂ ਕੋਟ- ਉੱਪਰ ਆਪਣੇ ਰੂਮ 'ਚ। ਸਾਡਾ ਰੂਮ ਆ ਉੱਪਰ ਕਿਰਾਏ ਤੇ ਲਿੱਤਾ ਹੋਇਆ, ਤੇ ਅਸੀਂ ਰੂਮ 'ਚ ਆਪਣੇ 'ਚ ਗਈਆਂ ਤੇ ਰੂਮ 'ਚ ਜਾ ਕੇ ਅਸੀਂ ਬੈਠੇ ਆਂ, ਅੰਦਰੋਂ ਕੁੰਡੀ ਮਾਰ ਲਈ ਉਹਨਾਂ ਨੇ, ਲੱਤ ਧੱਕਾ ਮਾਰਿਆ, ਠੀਕ ਆ। ਛੇ ਜਣੇ ਸੀਗੇ ਤੇ ਧੱਕਾ ਮਾਰਿਆ, ਧੱਕਾ ਮਾਰ ਕੇ ਅੰਦਰ ਆ ਗਏ, ਅੰਦਰ ਆ ਗਏ। ਅੰਦਰ ਆ ਕੇ ਉੱਥੇ ਉੱਤੇ ਮਤਲਬ ਅਹ ਪਹਿਲਾਂ ਸਾਡੇ ਮਾਰ ਕੁੱਟ ਕੀਤੀ ਉਹਨਾਂ ਨੇ, ਠੀਕ ਆ। ਫਿਰ ਸਾਡੇ ਨਾਲ ਕੱਪੜੇ ਵੀ ਲਵਾ- ਲਾਏ ਸਾਡੇ, ਫਿਰ ਸਾਡੇ ਨਾਲ ਗਲਤ ਕੰਮ ਵੀ ਕੀਤਾ, ਫੋਨ ਫਾਨ ਸਭ ਖੋਹ ਲਿਆ।
ਫੋਨ ਖੋਏ ਉਹਨਾਂ ਨੇ। ਸਾਡੇ ਕਮਰੇ ਵਿੱਚ, ਸਾਡੇ ਕਮਰੇ ਦਾ ਕੈਮਰੇ ਲਵਾਏ ਉਹਨਾਂ ਨੇ।
ਕਿੰਨੇ ਬੰਦੇ ਨੇ ਤੁਹਾਡੇ ਨਾਲ ਇਹ ਜਿਹੜਾ ਗਲਤ ਹਰਕਤ ਕੀਤੀ?
ਛੇ ਜਾਣੇ ਸੀਗੇ,
ਛੇ ਜਣੇ।
ਮਤਲਬ ਛੇ ਜਣੇ ਨੇ ਤੁਹਾਡੇ ਨਾਲ ਗਲਤ।
ਛੇ ਜਾਣੇ ਸੀਗੇ, ਠੀਕ।
ਛੇ ਜਣੇ ਸੀਗੇ।
ਤੁਸੀਂ ਮੌਕੇ ਤੇ ਸ਼ੋਰ ਮਚਾਇਆ, ਕੋਈ ਲੋਕ ਵਗੈਰਾ ਆਏ ਤੁਹਾਡੇ ਦੁਕਾਨ ਤੇ?
ਕੋਈ ਵੀ ਨਹੀਂ ਆਇਆ।
ਸਾ- ਸਾਨੂੰ ਘੜੀਸ ਕੇ ਫਿਰ ਉਸ ਤੋਂ ਬਾਅਦ ਨੀਚੇ ਲੈ ਗਏ। ਜਦ ਸਭ ਕੁਝ ਹੋ ਗਿਆ, ਕੁੱਟਿਆ ਉਹਨਾਂ ਨੇ ਉੱਤੇ, ਸਭ ਗਲਤ ਕੰਮ ਕੀਤਾ, ਘੜੀਸ ਕੇ ਤੇ ਮੂੰਹ ਬੰਦ ਕਰਕੇ ਨੀਚੇ ਨੂੰ ਲੈ ਗਏ, ਠੀਕ ਆ। ਤੇ ਫਿਰ ਨੀਚੇ ਨੀਚੇ ਵਾਲੇ ਰੂਮ 'ਚ, ਆਪਣੇ ਨੀਚੇ ਵਾਲੇ ਰੂਮ 'ਚ, ਪਿਛਲਾ ਇਹਨਾਂ ਦਾ ਰੂਮ ਸੀਗਾ, ਇਹਨਾਂ ਨੇ ਆਪਣੇ ਪਿਛਲੇ ਰੂਮ 'ਚ ਨੀਚੇ ਵਾਲੇ ਇੱਕਦਮ ਸਾਈਡ ਤੇ ਰੂਮ ਆ, ਉੱਥੇ ਕੋਈ ਆਵਾਜ਼ ਨਹੀਂ ਜਾਂਦੀ ਬਾਹਰ।
ਪੀਸੀਆਰ ਵਾਲੇ ਵੀ ਆਏ ਸੀਗੇ।
ਇਹਨਾਂ ਨੇ ਉੱਥੇ ਜਾ ਕੇ ਤੇ ਸਾਨੂੰ ਉੱਥੇ ਜਾ ਕੇ ਉੱਥੇ ਖਿਲਾਰੀ ਰੱਖਿਆ, ਠੀਕ ਆ। ਉੱਥੇ ਵੀ ਸਾਡੇ ਬੇਸਬਾਲ ਦੇ ਡੰਡੇ ਸਿਰ 'ਚ ਮਾਰੇ, ਕੰਨ ਤੇ ਮਾਰੇ ਮੇਰੇ, ਤੇ ਕੰਨ ਹਲੇ ਤੱਕ ਨਹੀਂ ਚੱਲਦਾ ਪਿਆ ਮੇਰਾ, ਠੀਕ ਆ। ਇਹਨਾਂ ਨੇ ਬੇਸਬਾਲ ਦੇ ਡੰਡੇ ਡੁੰਡੇ ਮਾਰੇ, ਠੀਕ ਆ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਪੀਸੀਆਰ ਵਾਲਿਆਂ ਨੇ ਜਦ ਅਹ, ਸਾਡੇ ਭਾਜੀ ਸੀਗੇ ਫੋਨ ਤੇ, ਉਹਨਾਂ ਨੇ ਕਿਤੇ ਸੁਣ ਲਿਆ, ਮਤਲਬ ਜਦ ਫੋਨ ਉਹਨਾਂ ਨੇ ਖੋਇਆ, ਉਹਨਾਂ ਨੇ ਸੁਣ ਲਿਆ, ਉਹਨਾਂ ਨੇ ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਇੱਦਾਂ ਗਵਾਂਢੀ ਨੇ ਭਾਜੀ ਬਣੇ ਹੋਏ ਆ। ਤੇ ਉਹਨਾਂ ਨੂੰ ਜਦ ਪਤਾ ਲੱਗਿਆ ਕਿ ਇੱਦਾਂ ਦੀ ਕੋਈ ਗੱਲ ਹੋਈ ਆ ਕਿ ਮਤਲਬ ਹਨਾ ਰੌਲਾ ਆ ਰਿਹਾ ਵਾ, ਰੌਲਾ ਪੈ ਰਿਹਾ ਵਾ, ਤੇ ਉਹਨਾਂ ਨੇ ਫਿਰ ਕੰਪਲੇਂਟ ਕੀਤੀ, ਤਾਂ ਜਾ ਕੇ ਪੀਸੀਆਰ ਵਾਲੇ ਆਏ। ਪਰ ਫਿਰ ਵੀ ਜਦ ਪੀਸੀਆਰ ਵਾਲੇ ਅੰਦਰ ਖੜੇ ਹੋਏ ਸੀਗੇ ਤੇ ਤਾਂ ਵੀ ਉਹਨਾਂ ਨੇ ਤਾਲਾ ਲਗਾਈ ਰੱਖਿਆ ਅੰਦਰੋਂ। ਪੀਸੀਆਰ ਵਾਲੇ ਅੰਦਰ ਆ ਕੇ ਤਾਂ ਵੀ ਤਾਲਾ ਲਗਾ ਲਿਆ।
ਜਿਨ੍ਹਾਂ ਨੇ ਦੁਸ਼ਕਰਮ ਤੁਹਾਡੇ ਨਾਲ ਜਿਹੜਾ ਕੀਤਾ ਵਾ, ਇਹ ਮੁੰਡੇ ਕੌਣ ਸੀਗੇ ਉੱਥੇ? ਕੌਣ ਕੌਣ ਹੈਗੇ ਮੁੰਡੇ ਤੁਹਾਨੂੰ?
ਇਹ ਇਹ ਉੱਥੇ ਮ- ਮਤਲਬ ਜਿਹੜਾ ਕੁੜੀ ਮਾਲਕ ਮਕਾਨ ਆ ਨਾ, ਕੁੜੀ ਦਾ ਹਸਬੈਂਡ ਆ, ਉਹਨੇ ਗਾਂਹ ਅੱਗੇ ਮੁੰਡੇ ਬੁਲਾਏ ਹੋਏ ਸੀਗੇ।
ਕੁੜੀ ਦਾ ਹਸਬੈਂਡ।
ਕੀ ਉਹਨਾਂ ਨੂੰ ਤੁਹਾਡੇ ਰੋਲਾ ਚੱਲਦਾ ਹੈ ਜਾਂ ਕਿਸ ਚੀਜ਼ ਨੂੰ ਲੈ ਕੇ ਜਾਂ ਇੱਦਾਂ?
ਕਿਰਾਇਆ ਅਸੀਂ ਦਿੰ- ਦਿੰਨੇ ਸੀਗੇ, ਠੀਕ ਆ। ਸਾਨੂੰ ਕਹਿੰਦੇ ਖਾਲੀ ਕਰ ਦਿਓ। ਅਸੀਂ ਕਿਹਾ ਕਿ ਕੋਈ ਨਾ, ਸਾਨੂੰ ਤੀਹ ਤਰੀਕ ਤੱਕ ਦਾ ਟਾਈਮ ਦੇਵੋ, ਅਸੀਂ ਮਕਾਨ ਲੱਭਦੇ ਪਏ ਆ, ਅਸੀਂ ਖਾਲੀ ਕਰ ਦਾਂਗੇ, ਠੀਕ ਆ, ਸਾਨੂੰ ਥੋੜਾ ਜਿਹਾ ਟਾਈਮ ਦੇਵੋ। ਨਹੀਂ, ਕਹਿੰਦੇ ਸਾਰਾ ਸਮਾਨ ਚੱਕ ਕੇ ਸਾਰਾ ਥੱਲੇ ਸੁੱਟਿਆ ਮੀਂਹ 'ਚ ਉੱਦਾਂ ਹੀ। ਫਿਰ ਅਸੀਂ ਬਾਰਾਂ ਤਿੰਨ ਵਜੇ ਪੂਰੇ ਇੱਥੇ ਸਿਵਲ ਹਸਪੀਟਲ ਦੇ ਬਾਹਰ ਆ, ਤਿੰਨ ਵਜੇ ਦੇ ਰਾਤ ਦੇ।
ਹੁਣ ਤੁਹਾਨੂੰ ਐਡਮਿਟ ਕੀਤਾ ਗਿਆ ਜਾਂ ਇੱਦਾਂ ਫਿਰ ਉਹ ਠੀਕ ਹੈ, ਤੁਹਾਡਾ ਮੈਡੀਕਲ ਵਗੈਰਾ ਹੋ ਗਿਆ ਇੱਥੇ?
ਹਾਂਜੀ, ਸਾਰਾ ਕੁਝ ਹੋ ਗਿਆ, ਟੈਸਟ ਵਗੈਰਾ।
ਮੈਡਮ, ਤੁਸੀਂ ਕੀ ਲੱਗਦੇ ਇਹਨਾਂ ਦੇ?
ਫਰੈਂਡ ਆ ਮੇਰੀ ਸਰ ਇਹ। ਇਹ ਮੇਰੇ ਸਰ, ਜਦੋਂ ਨੇ ਰੂਮ ਅਸੀਂ ਬਾਹਰੋਂ ਆਏ ਆ ਨਾ ਸਰ, ਇਹਨੇ ਰੂਮ 'ਚ ਇਹਨੇ, ਮੈਂ ਇਹਨਾਂ ਨੂੰ ਕਹਿ ਰਹੀ ਹਾਂ ਵੀ ਬੈਲ ਖੜਕਾ ਦੇ।
ਕੀ ਹੋਇਆ ਕੀ ਸੀਗਾ ਮਾਮਲਾ ਤੁਹਾਡਾ?
ਅੱਧਾ ਘੰਟਾ ਸਰ ਅਸੀਂ ਵੇਟ ਕੀਤਾ ਉਹਨਾਂ ਦਾ, ਉਹਨਾਂ ਨੇ ਅੱਧਾ ਘੰਟਾ ਦਰਵਾਜ਼ਾ ਨਹੀਂ ਖੋਲ੍ਹਿਆ। ਅੰਦਰੋਂ ਇੱਕ ਮੁੰਡਾ ਦੇਖ ਰਿਹਾ ਸੀਗਾ, ਠੀਕ ਹੈ, ਵੀਡੀਓ ਬਣਾ ਰਿਹਾ ਸੀਗਾ। ਮੈਂ ਇਸ ਕੁੜੀ ਨੂੰ ਕਿਹਾ, ਮੈਂ ਕਿਹਾ ਜਾ ਰਾਜੇ, ਵੀ ਕਈ ਵਾਰੀ ਆਵਾਜ਼ ਨਹੀਂ ਸੁਣਦੀ, ਵੀ ਤੂੰ ਅੰਦਰ ਜਾ, ਵੀ ਦੀਦੀ ਨੂੰ ਕਹਿ ਦੇ ਦਰਵਾਜ਼ਾ ਖੋਲ ਦੇ। ਸਾਨੂੰ ਇਹ ਸੀ ਕਿ ਲੇਡੀਜ਼ ਅੰਦਰ ਆ, ਠੀਕ ਹੈ। ਇਹਨੇ ਅੰਦਰ ਟੱਪਿਆ, ਮੁੰਡੇ ਨੇ ਇਹਨੂੰ ਖਿੱਚ ਕੇ ਅੰਦਰ ਨੂੰ ਕੀਤਾ, ਠੀਕ ਹੈ, ਖਿੱਚ ਕੇ ਲੈ ਗਿਆ ਮੁੰਡਾ ਅੰਦਰ ਨੂੰ, ਠੀਕ ਹੈ। ਫੋਨ ਵੀ ਇਹਦਾ ਮੇਰੇ ਮੇਰੇ ਕੋਲੇ ਸੀਗਾ, ਠੀਕ ਹੈ। ਇਹਨੇ ਫਟਾਫਟ ਕੱਢ ਫੋਨ ਜੇਬ ਚੋਂ ਕੱਢਿਆ, ਦੀਦੀ ਵੀਡੀਓ ਬਣਾਓ, ਦੀਦੀ ਵੀਡੀਓ ਬਣਾਓ, ਠੀਕ ਹੈ। ਉਨੀ ਦੇਰ ਨੂੰ ਮੈਂ ਦਰਵਾਜ਼ਾ ਟੱਪਿਆ, ਅਸੀਂ ਧੱਕੇ ਮਾਰ ਕੇ ਵੀਰੇ ਉੱਪਰ ਚਲੇ ਗਏ ਆਪਣੇ ਰੂਮ ਵਿੱਚ, ਠੀਕ ਹੈ। ਇੱਕ ਦਿਨ ਪਹਿਲਾਂ ਉਹਨਾਂ ਨੇ ਸਾਡੇ ਰੂਮ ਦਾ ਕੈਮਰਾ ਲਵਾਇਆ, ਸਾਰੇ ਕਮੇ- ਕੈਮਰੇ ਲੱਗੇ ਹੋਏ, ਸਾਡੇ ਰੂਮ ਦਾ ਇੱਕ ਦਿਨ ਪਹਿਲਾਂ ਕੈਮਰਾ ਲਵਾਇਆ ਇਹਨਾਂ ਨੇ, ਠੀਕ ਹੈ। ਬੰਦਾ ਬੁਲਾ ਕੇ ਕੈਮਰਾ ਲਵਾਤਾ ਸਾਡੇ ਰੂਮ ਦਾ ਇੱਕ ਦਿਨ ਪਹਿਲਾਂ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਸਾਰੇ ਜਣੇ ਜਿੰਨੇ ਚਾਰ ਮੁੰਡੇ ਸੀਗੇ ਨਾ, ਮੈਨੂੰ ਕਹਿ ਰਿਹਾ ਕਿ ਤੁਸੀਂ ਦਰ- ਅੰਦਰ ਕੌਣ ਆ? ਮੈਂ ਕਿਹਾ ਵੀਰ ਜੀ, ਅਸੀਂ ਅੰਦਰ ਦੋਵੇਂ ਲੇਡੀਜ਼, ਅਸੀਂ ਦਰਵਾਜ਼ਾ ਨਹੀਂ ਖੋਲ ਸਕਦੇ, ਠੀਕ ਹੈ। ਮੈਂ ਬਾੜੀ ਥਾਣੀ ਕੱਪੜਾ ਚੱਕ ਕੇ ਵੀ ਦਿਖਾਇਆ, ਮੈਂ ਕਿਹਾ ਵੀਰੇ, ਜਿਹੜੇ ਜੈਂਟਸ ਕੋਈ ਨਹੀਂ, ਲੇਡੀਜ਼ ਆ, ਕਿ ਮੇਰੀ ਮੰਮਾ ਵੀ ਗਏ ਹੋਏ ਆ ਸਵੇਰ ਦੇ ਸਿਸਟਰ ਦੇ ਘਰੇ, ਸਿਸਟਰ ਬਿਮਾਰ ਸੀਗੇ, ਠੀਕ ਹੈ। ਤੇ ਕਹਿੰਦੇ ਨਹੀਂ ਵੀਰੇ, ਇਹਨਾਂ ਨੇ ਲੱਤਾਂ ਮਾਰੀਆਂ ਕਮਰੇ ਨੂੰ, ਠੀਕ ਹੈ। ਲੱਤਾਂ ਮਾਰ ਕੇ ਇਹਨਾਂ ਨੇ ਆ ਕੇ ਬੈੱਡ ਦੇ ਉੱਪਰ ਪਹਿਲਾਂ ਮੇਰੇ ਥੱਪੜ ਮਾਰੇ, ਠੀਕ ਹੈ, ਫਿਰ ਇਹਦੇ ਮਾਰੇ, ਫਿਰ ਉ- ਉੱਪਰ ਥੱਪੜ ਮਾਰ ਕੇ ਇਹਨਾਂ ਨੇ ਉੱਪਰੋਂ ਘੜੀਸ ਕੇ, ਚੌਥੀ ਮੰਜ਼ਿਲ ਤੋਂ ਵਿੱਚ ਦੋ ਪੋਰਸ਼ਨ ਖਾਲੀ ਆ, ਠੀਕ ਹੈ, ਉੱਪਰੋਂ ਘੜੀਸ ਦੇ ਥੱਲੇ ਲੈ ਕੇ ਆਏ, ਆਪਣੇ ਥੱਲੇ ਵਾਲੇ ਕਮਰੇ 'ਚ ਗਏ, ਠੀਕ ਹੈ, ਸਾਰੇ ਲਾਸਟ ਕਮਰਿਆਂ 'ਚ ਲੈ ਕੇ ਗਏ ਆ ਪਿੱਛੇ, ਠੀਕ ਹੈ। ਉੱਥੇ ਬਿਠਾ ਕੇ ਇਹਨਾਂ ਨੇ ਥੱਪੜ ਮਾਰ ਮਾਰ ਕੇ ਵੀਡੀਓ ਬਣਵਾਈਆਂ, ਠੀਕ ਹੈ ਨਾ। ਕਹਿੰਦੇ ਇੱਦਾਂ ਬਕ ਕੇ ਕਹਿ ਵੀ ਅਸ ਵੀ ਮੈਨੂੰ ਕਿੰਨੇ ਭੇਜਿਆ ਤੈਨੂੰ? ਮੈਂ ਕਿਹਾ ਮੈਨੂੰ ਕਿਸੇ ਨੇ ਨਹੀਂ ਭੇਜਿਆ ਸਰ, ਮੈਂ ਤੁਹਾਨੂੰ ਜਦੋਂ ਕਿਹਾ ਮੈਂ ਮਕਾਨ ਖਾਲੀ ਕਰ ਦੇਣਾ, ਮੇਰੀ ਇਹ ਗੱਲ ਹੋਈ, ਮੈਂ ਮਕਾਨ ਲੱਭਦੀ ਫਿਰਦੀ ਵੀਰ ਜੀ, ਮੈਂ ਵੀਰਾ ਵੀਰ ਜੀ ਕਹਿ ਕੇ ਗੱਲ ਕਰ ਰਹੀ ਹਾਂ, ਠੀਕ ਹੈ ਵੀਰੇ। ਇਹਨਾਂ ਨੇ ਉਹਨਾਂ ਨੇ ਗਲਤ, ਬਹੁਤ ਗਲਤ ਕੀਤਾ ਵੀਰੇ, ਠੀਕ ਹੈ ਨਾ। ਸ- ਸਾਡੇ ਸਾਰੇ ਕੱਪੜੇ ਲਵਾ ਕੇ ਵੀਰੇ ਉਹਨਾਂ ਨੇ, ਠੀਕ ਹੈ ਨਾ, ਸਾਡੇ ਮੂੰਹ 'ਚ ਡਰਿੰਕ ਤੱਕ ਦਿੱਤੀ ਆ, ਠੀਕ ਹੈ ਨਾ, ਡਰਿੰਕ ਪੀਓ ਤੁਸੀਂ, ਡਰਿੰਕ ਪੀਓ, ਬੀੜੀ ਪੀਓ ਤੁਸੀਂ, ਠੀਕ ਹੈ ਨਾ, ਤੁਸੀਂ ਧੰਦਾ ਕਰਨ ਵਾਲੀਆਂ ਵਾਂ, ਠੀਕ ਹੈ, ਤੁਸੀਂ ਧੰਦਾ ਕਰਦੀਆਂ ਜੋ, ਠੀਕ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ, ਮੇਰੀ ਤੁਹਾਡੇ ਨਾਲ ਗੱਲ ਇਹ ਹੋਈ ਸੀਗੀ, ਮੈਂ ਤੀਹ ਤਰੀਕ ਤੱਕ ਖਾਲੀ ਕਰਕੇ ਚਲੇ ਜਾਣਾ ਵੀਰੇ। ਉਹਨਾਂ ਨੇ ਸਾਰੇ ਅਸੀਂ ਸਾਨੂੰ ਕਮਰੇ 'ਚ ਬੰਦ ਕਰਕੇ ਸਾਰਾ ਸਮਾਨ ਮੇਰਾ ਉੱਪਰੋਂ ਬਾਹਰ ਸਟਾਇਆ ਉਹਨਾਂ ਨੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਵੀਰ ਜੀ ਨੂੰ ਵੀਰ ਜੀ ਨੇ ਫੋਨ ਕੀਤਾ ਹੋਣਾ ਵਾ, ਮੇਰਾ ਫੋਨ ਬੰਦ ਆਂਦਾ ਸੀਗਾ। ਵੀਰ ਜੀ ਨੇ ਘਰੇ ਮੀਡੀਆ ਨੂੰ ਫੋਨ ਕਰਕੇ ਘਰੇ ਭੇਜਿਆ ਕਿ ਫੋਨ ਕੀਤਾ ਵੀ ਪੀਸੀਆਰ ਵਾਲੇ ਜਾਓ ਪਤਾ ਕਰੋ। ਪੀਸੀਆਰ ਵਾਲੇ ਅੰਦਰ ਆਏ ਆ, ਠੀਕ ਹੈ। ਪੀਸੀਆਰ ਵਾਲੇ ਅੰਦਰ ਆ ਕੇ ਮੈਂ ਪੀਸੀਆਰ ਵਾਲਿਆਂ ਨੂੰ ਕਹਿ ਰਹੀ ਹਾਂ ਕਿ ਮੇਰੇ ਬ੍ਰਦਰ ਬਾਹਰ ਖੜੇ ਆ, ਗੇਟ ਖੋਲੋ, ਠੀਕ ਹੈ। ਪੀਸੀਆਰ ਵਾਲਿਆਂ ਨੇ ਗੇਟ ਨਹੀਂ ਖੋਲ੍ਹਿਆ, ਠੀਕ ਹੈ ਜੀ। ਕਹਿੰਦੇ ਸਾਡਾ ਬੰਦਾ ਆ ਰਿਹਾ ਵਾ, ਫਿਰ ਖੋਲ੍ਹਦੇ ਆ, ਠੀਕ ਹੈ ਜੀ। ਅਫਸਰ ਆਏ ਇੱਕ, ਐਸ ਐਚ ਆਏ ਆ, ਫਿਰ ਗੇਟ ਖੁੱਲ੍ਹਿਆ ਵਾ, ਠੀਕ ਹੈ। ਮੈਂ ਐਸ ਐਚ ਓ ਨੂੰ ਕਿਹਾ, ਮੈਂ ਕਿਹਾ ਸਰ ਜੀ ਵੀ ਤੁਸੀਂ ਇੱਕ ਤਰਫੀ ਗੱਲ ਨਾ ਕਰੋ ਕਿ ਸਰ ਜੀ ਮੈਂ ਖਾਲੀ ਕਰਨ ਨੂੰ ਕਿਹਾ ਸੀ, ਮੈਂ ਖਾਲੀ ਕਰ ਦੇਣਾ ਸੀ। ਮੈਨੂੰ ਕਹਿੰਦੇ ਮੈਂ ਤੇਰੇ 'ਤੇ ਦੋ ਪਰਚੇ ਦੇਣੇ ਆ, ਕਹਿੰਦੇ ਮੈਂ ਤੇਰੇ 'ਤੇ ਦੋ ਪਰਚੇ ਦੇਣੇ ਆ, ਮੈਨੂੰ ਕਹਿੰਦੇ ਜਿੰਨੀ ਜਲਦੀ ਹੋ ਸਕਦਾ ਤੂੰ ਖਾਲੀ ਕਰ ਦੇ, ਕਹਿੰਦੇ ਮੈਂ ਤੇਰੇ 'ਤੇ ਦੋ ਪਰਚੇ ਦਵਾਊਂਗਾ।
ਕਿੰਨੇ ਗੱਲ ਕਹੀ ਹੈ ਤੁਹਾਨੂੰ ਤੁਹਾਡੇ ਤੁਹਾਡੇ ਤੇ ਪਰਚਾ ਦੇਣ ਦੀ ਕਿਉਂ ਗੱਲ ਕੀਤੀ ਗਈ ਹੈ ਮੁੰਡੇ ਨੇ?
ਐਸ ਐਚ ਓ ਨੇ ਕਹੀ ਆ, ਕਹਿੰਦੇ ਤੂੰ ਇੱਥੇ ਲੜਦੀ ਆ, ਠੀਕ ਹੈ। ਮੈਂ ਕਿਹਾ ਸਰ ਜੀ ਵੀ ਮੈਂ ਇਸ ਕਰਕੇ ਗੇਟ ਨਹੀਂ, ਅਸੀਂ ਇਹਨਾਂ ਨੇ ਇੱਕ ਦਿਨ ਪਹਿਲਾਂ ਆ ਕੇ ਐਸ ਐਚ ਓ ਨੇ ਗੇਟ ਖੁਲਵਾ ਕੇ ਅੰਦਰ ਵਾੜੇ ਆ, ਉਹਨਾਂ ਨੂੰ ਐਂਟਰੀ ਇੱਕ ਦਿਨ ਪਹਿਲਾਂ ਦਿੱਤੀ ਆ। ਸਾਨੂੰ ਤੇ ਇਹ ਸੀਗਾ ਕਿ ਲੇਡੀਜ਼ ਆ ਵੀ ਕੋਈ ਗੱਲ ਨਹੀਂ, ਉਹਨਾਂ ਦਾ ਘਰ ਆ, ਲੇਡੀਜ਼ ਆ, ਰਹਿ ਰਹੇ ਆ, ਕੋਈ ਗੱਲ ਨਹੀਂ, ਠੀਕ ਹੈ। ਸਾਨੂੰ ਇਹ ਨਹੀਂ ਪਤਾ ਸੀਗਾ ਸਰ ਕਿ ਜੈਂਟਸ ਛੇ ਜਾਣੇ ਅੰਦਰ ਸੁੱਤੇ ਪਏ ਆ। ਜੇ ਕਿਸੇ ਕੁੜੀ ਨੂੰ ਪਤਾ ਹੋਊਗਾ ਛੇ ਜਾਣੇ ਜੈਂਟਸ ਅੰਦਰ ਸੁੱਤੇ ਪਏ, ਅਸੀਂ ਕਿਉਂ ਜਾਵਾਂਗੇ ਅੰਦਰ, ਠੀਕ ਹੈ। ਅਸੀਂ ਅੰਦਰ ਨਹੀਂ ਗਏ ਜਾਣਾ ਸੀਗਾ, ਠੀਕ ਹੈ। ਲੇਡੀਜ਼ ਕਰਕੇ ਅਸੀਂ ਅੰਦਰ ਗਏ ਆ, ਠੀਕ ਹੈ। ਐਸ ਐਚ ਓ ਨੇ ਕੀ ਕੀਤਾ ਸਰ ਜੀ, ਕਹਿੰਦੇ ਐਸ ਐਚ ਓ ਕਹਿੰਦਾ ਤੁਸੀਂ ਅਵਾਰਾ ਹੈਗੀਆਂ ਵਾ, ਠੀਕ ਹੈ, ਅਵਾਰਾ ਹੈਗੀਆਂ ਵਾ। ਨਾਲ ਮੁੰਡਾ ਕਹਿੰਦਾ ਮੈਂ ਇਹਦੀ ਕੰਪਲੇਂਟ ਲਿਖਾਵਣ ਆਇਆ ਕੁੜੀ ਦੀ, ਕਹਿੰਦਾ ਅਵਾਰਾ ਹੈਗੀਆਂ ਵਾ, ਇਹਨਾਂ ਨੂੰ ਕਹੋ ਜਿੰਨੀ ਜਲਦੀ ਹੋ ਸਕਦਾ ਸਮਾਨ ਚੱਕ ਦੇ। ਸਰ ਚੌਥੀ ਮੰਜ਼ਿਲ 'ਤੇ ਮੈਂ ਮਕਾਨ ਲਿਆ, ਵੀਹ ਹਜ਼ਾਰ ਰੁਪਇਆ ਪੱਚੀ ਹਜ਼ਾਰ ਰੁਪਇਆ ਮੈਂ ਕਿਰਾਇਆ ਦੇ ਚੁੱਕੀ ਹਾਂ ਉਹਨਾਂ ਨੂੰ, ਠੀਕ ਹੈ। ਚਾਰ ਮਹੀਨੇ ਦਾ ਇਕੱਠਾ ਕਿਰਾਇਆ ਮੇਰੇ ਤੋਂ ਲਿੱਤਾ ਵਾ, ਠੀਕ ਹੈ। ਮੈਂ ਕਿਹਾ ਮੈਂ ਚਾ ਮੇਰੇ ਚਾਰ ਮਹੀਨੇ ਦਾ ਸਰ ਮੈਂ ਕਿਰਾਇਆ ਦਿੱਤਾ ਵਾ, ਮੈਂ ਆਪਣਾ ਸਮਾਨ ਚੱਕ ਲੂੰਗੀ।
ਪੈਸੇ ਵੀ ਖੋਲੇ।
ਤੁਹਾਨੂੰ ਕਿੰਨੀ ਦੇਰ ਹੋ ਗਈ ਉੱਥੇ ਰੈਂਟ ਤੇ ਲੈਂਦੇ ਹੋਏ?
ਤਿੰਨ ਮਹੀਨੇ ਹੋ ਗਏ ਵੀਰੇ, ਚੌਥੇ ਮਹੀਨੇ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਵੀਰੇ ਮੈਂ ਤਿੰਨ ਮਹੀਨੇ ਹੋ ਗਿਆ, ਮੈਂ ਚੌਥੇ ਮਹੀਨੇ 'ਚ ਆਪਣਾ ਸਮਾਨ ਚੱਕ ਲੂੰਗੀ। ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਮੇਰੀ ਗੱਲ ਸੁਣੋ ਵੀ ਇਹ ਐਸ ਐਚ ਓ ਮੌਕੇ 'ਤੇ ਖੜ੍ਹੇ ਸੀਗੇ ਐਸ ਐਚ ਓ ਸਰ, ਉਹਨਾਂ ਦੇ ਸਾਹਮਣੇ ਕਿੰਨੇ ਮੁੰਡੇ ਆ ਬਾਹਰ ਜਦੋਂ ਗੇਟ ਖਿਲਾ ਰਹੇ ਨਾ, ਉਹਨਾਂ ਸਾਹਮਣੇ ਮਜ਼ਾਕ ਕਰ ਰਹੇ ਆ, ਠੀਕ ਹੈ ਨਾ, ਬਹੁਤ ਗਲਤ ਬੋਲ ਰਹੇ ਆ, ਅਸੀਂ ਮੁਲਾਜ਼ਮ ਆ, ਅਸੀਂ ਗੇਟ ਤੜ ਤੜਵਾ ਲਾਂਗੇ।
ਜੀ।
ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਸਰ ਮੇਰੀ ਘਰ ਦੀ ਚਾਬੀ ਗੁੰਮੀ ਹੋਈ ਆ, ਮੈਂ ਗੇਟ ਨਹੀਂ ਖੋਲ੍ਹ ਸਕਦੀ, ਮੇਰੀ ਐਕਟਿਵਾ ਦੀ ਚਾਬੀ ਕੋਲੀ, ਐਕਟਿਵਾ ਚੱਕ ਕੇ ਮੈਂ ਅੰਦਰ ਕੀਤੀ, ਮੈਂ ਚਾ ਗੇਟ ਕਿੱਦਾਂ ਖੋਲ੍ਹ ਦਿੰਦੀ ਸਰ, ਮੇਰੇ ਕੋਲ ਚਾਬੀ ਨਹੀਂ ਹੈਗੀ ਸੀ ਗੇਟ ਦੀ। ਮੈਂ ਕਹੀ ਜਾਂਦੀ, ਪਰ ਸਰ ਨੇ ਨਹੀਂ ਗੱਲ ਸੁਣੀ ਕੋਈ ਵੀ।
ਤੇ ਥਾਣਾ ਕਿਹੜਾ ਲੱਗਦਾ ਮੈਡਮ ਤੁਹਾਨੂੰ?
ਸਰ ਸਾਨੂੰ ਛੇ ਨੰਬਰ।
ਠੀਕ ਹੈ, ਤੇ ਹੁਣ ਮੌਕੇ ਤੇ ਕੋਈ ਇੱਥੇ ਮੁਲਾਜ਼ਮ ਤੁਹਾਡਾ ਕੋਈ ਅ, ਬਿਆਨ
ਕੋਈ ਸਰ ਸਾਡੀ ਨੇ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਕੋਈ ਵੀ ਨਹੀਂ, ਕਿਸੇ ਨੇ ਵੀ ਨਹੀਂ ਸੁਣਵਾਈ ਕੀਤੀ।
ਤਿੰਨ ਵਜੇ ਦੇ ਸਾਰੇ ਇੱਥੇ ਅਸੀਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਨੂੰ ਇਨਸਾਫ ਚਾਹੀਦਾ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਸਰ। ਠੀਕ ਹੈ, ਸਮਾਨ ਮੇਰਾ ਸਾਰਾ ਉਹਨਾਂ ਨੇ ਬਾਹਰ ਸੁੱਟਿਆ ਆ, ਪੈਸੇ ਵੀ ਖੋਏ, ਫੋਨ ਉਹਨਾਂ ਦੇ ਕੋਲੇ ਆ।
ਪੈਸੇ ਵੀ ਖੋਲੇ, ਸਾਡਾ ਫੋਨ ਵੀ ਖੋਲੇ।
ਠੀਕ ਹੈ, ਪੈਸੇ ਤੱਕ ਉਹਨਾਂ ਨੇ ਖੋਏ ਆ, ਸਭ ਕੁਝ ਉਹਨਾਂ ਦੇ ਕੋਲੇ ਆ ਸਰ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੈਂ ਸਰ ਮੰਗ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ, ਇਨਸਾਫ ਚਾਹੀਦਾ ਮੈਨੂੰ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਰ, ਡਿਵੀਜ਼ਨ ਨੰਬਰ ਛੇ ਤੋਂ ਐਸ ਐਚ ਓ ਸਾਹਿਬ ਗੱਲ ਕਰ ਰਹੇ ਹੋ?
ਹਾਂਜੀ।
ਸਰ, ਪੱਤਰਕਾਰ ਬੋਲ ਰਿਹਾ ਸੀ Prime Savera News ਤੋਂ ਮਿਲਨ ਸਿੰਘ।
ਹਾਂਜੀ ਹਾਂਜੀ।
ਸਰ, ਕੋਈ ਏ ਟੀ ਆਈ ਰੋਡ ਤੋਂ ਰਾਤੀ ਨਾ ਕੋਈ ਰਣਜੀਤ ਨਗਰ ਚਾਰ ਨੰਬਰ ਗਲੀ ਤੋਂ ਕੋਈ ਦੋ ਲੇਡੀਜ਼ਾਂ ਦਾ ਮਾਮਲਾ ਆਇਆ ਹੋਣਾ ਤੁਹਾਡੇ ਕੋਲੇ। ਹਰਭਜਨ ਸਰ ਤਾਂ ਫੋਨ ਨਹੀਂ ਚੱਕ ਰਹੇ ਹੈਗੇ, ਉਹਨਾਂ ਕੋਲੇ ਕੇਸ ਸੀਗਾ ਤੇ ਕੋਈ ਰਾਤ ਨਾ ਲੜਾਈ ਝਗੜਾ ਹੋਇਆ ਲੜਕੀਆਂ ਦੇ ਨਾਲ, ਕੋਈ ਅ, ਪੰਜ ਤੋਂ ਛੇ ਮੁੰਡਿਆਂ ਨੇ ਕੋਈ ਦੁਸ਼ਕਰਮ ਕੀਤਾ, ਕੋਈ ਕੁੜੀਆਂ ਇੱਥੇ ਆਈਆਂ ਹੋਈਆਂ ਸਰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਾਉਣ ਦੇ ਲਈ ਆਪਣਾ।
ਹੂੰ ਹੂੰ।
ਤੇ ਸਰ, ਮਾਮਲਾ ਹੈ ਕੀ ਇਹਨਾਂ ਦਾ ਪੂਰਾ ਦੱਸ ਦਿਓਗੇ ਥੋੜ੍ਹਾ ਜਿਹਾ?
ਇਹਨਾਂ ਕੁਛ ਨਹੀਂ ਹੈ ਨਾ, ਕਿਰਾਏ ਦਾ ਮਾਲਕ ਮਕਾਨ ਦਾ ਰੌਲਾ ਆ ਇਹ, ਐਵੇਂ ਮਤਲਬ ਉਹਨੂੰ ਗੱਲ ਨੂੰ।
ਅੱਛਾ ਜੀ। ਨਹੀਂ ਨਹੀਂ, ਮਕਾਨ ਮਾਲਕ ਦਾ ਤਾਂ ਰੌਲਾ ਹੈਗਾ ਕਿਰਾਏ ਦਾ, ਤੇ ਇਹ ਕਹਿੰਦੀ ਸਾਨੂੰ ਉਹਨਾਂ ਧੱਕੇ ਨਾਲ ਮਾਰ ਕੇ ਸਾਡਾ ਸਮਾਨ ਬਾਹਰ ਕੱਢਤਾ, ਸਾਡਾ ਸਮਾਨ ਸਾਰਾ ਬਾਹਰ ਸੁੱਟ ਦਿੱਤਾ ਉਹਨਾਂ ਨੇ, ਤੇ ਉਸ ਤੋਂ ਬਾਅਦ ਮੁੰਡੇ ਵੀ ਬੁਲਾਏ ਆ ਤੇ ਸਾਡੇ ਨਾਲ ਫਿਰ ਧੱਕਾ ਧੱਕੇਸ਼ਾਹੀ ਕੀਤੀ ਹੈ।
ਇਹਨਾਂ ਇਹਨਾਂ ਨੇ ਬੁਲਾਇਆ, ਅੱਜ ਬੁਲਾਇਆ, ਦੇਖਦੇ ਹਾਂ ਕੀ ਹੈਗਾ ਇਹਨਾਂ ਦਾ।
ਠੀਕ ਹੈ। ਤੇ ਸਰ, ਹਰਭਜਨ ਸਰ ਆਪ ਨਹੀਂ ਆਏ ਇਹਨਾਂ ਦਾ ਮੈਡੀਕਲ ਕਰਾਉਣ ਦੇ ਲਈ? ਖੁਦ ਮੈਡੀਕਲ ਕਰਾਉਣ ਲਈ ਇੱਥੇ ਪਹੁੰਚੇ ਹੋਏ ਸੀ ਸਿਵਲ ਹਸਪਤਾਲ ਦੇ ਵਿੱਚ।
ਇਹਨਾਂ ਕਹਿੰਦੇ ਸਾਡਾ ਮਾਰ ਕੁਟਾਈ ਮਾ- ਜਿਹਦੇ ਸਾਡੇ ਨਾਲ ਝਗੜਾ ਹੋਇਆ, ਝਗੜੇ ਦਾ ਕਰਾਉਣ ਆਏ ਆ ਕੋਈ, ਉਦਾਂ ਦੇ ਹੋਰ ਤਾਂ ਗੱਲ ਹੀ ਨਹੀਂ ਹੋਈ ਕੋਈ।
ਨਹੀਂ, ਇਹਨਾਂ ਨਾਲ ਦੁਸ਼ਕਰਮ ਵਗੈਰਾ ਕੁਛ ਨਹੀਂ ਹੋਇਆ ਸਰ? ਇਹ ਕਹਿੰਦੀ ਸਾਡੇ ਨਾਲ ਧੱਕਾ ਕੀਤਾ ਉਹਨਾਂ ਨੇ, ਇਹਨਾਂ ਦੀ ਗੱਲ ਦੇ ਉੱਪਰ ਦੰਦੀ ਵੱਢੀ ਹੋਈ ਉਹਨਾਂ ਨੇ, ਪੰਜ ਤੋਂ ਛੇ ਬੰਦੇ ਨੇ ਮੁੰਡਿਆਂ ਨੇ ਕੀਤਾ ਵਾ।
ਨਹੀਂ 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 ਨਹੀਂ, ਰਾਤ ਉੱਥੇ ਜਾ ਕੇ ਮੌਕੇ ਤੇ ਹਰਭਜਨ ਸਿੰਘ ਸੀਗਾ ਰਾਤ, ਇਹਨਾਂ ਦਾ ਉੱਥੇ ਝਗੜਾ ਜ਼ਰੂਰ ਹੋਇਆ।
ਅੱਛਾ ਜੀ।
ਝਗੜੇ ਤੋਂ ਬਾਅਦ ਇਹਨਾਂ ਨੂੰ ਐਮ ਐਲ ਆਰ ਕਟਾਉਣ ਜ਼ਰੂਰ ਗਈਆਂ ਨੇ, ਤੇ ਹੁਣ ਉਦੋਂ ਨਹੀਂ ਗਈਆਂ, ਫਿਰ ਹੁਣ ਆਈਆਂ ਹੋਈਆਂ ਸਵੇਰੇ ਐਮ ਐਲ ਆਰ ਕਟਾਉਣ।
ਜੀ। ਸਰ, ਇਹਨਾਂ ਦਾ ਹੁਣ ਵੈਰੀਫਾਈ ਕੀ ਵੈਰੀਫਾਈ ਕੁਛ ਕੀਤਾ ਕਿ ਮਕਾਨ ਮਾਲਕ ਦਾ ਕੋਈ ਇਹਨਾਂ ਨਾਲ ਕੀ ਰੌਲਾ ਵਗੈਰਾ ਹੈਗਾ ਉਹਨਾਂ ਨੇ?
ਵੈਰੀਫਾਈ ਹੁਣ ਇਹਨਾਂ ਨੂੰ ਬੁਲਾਇਆ ਹੋਇਆ, ਦਰਖਾਸਤ ਦੋਨਾਂ ਪਾਸੋਂ ਆਈ ਹੋਈ ਹੈ, ਵੈਰੀਫਾਈ ਕਰਾਂਗੇ ਹੁਣ।
ਚਲੋ ਠੀਕ ਹੈ ਸਰ, ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਰ।